ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਵਾਲਿਆਂ ਨੂੰ। ਮੈਂ ਜੀ ਬਲਵਿੰਦਰ ਸਿੰਘ ਉਸਤਾਦ ਨਰਾਇਣਗੜ੍ਹ ਤੋਂ ਮੁਲਾਜ਼ਮ ਆ, ਪਾਰਟੀ ਕੁਲਤਾਰ ਸਿੰਘ ਬਾਜਵਾ ਏਜੰਸੀ ਵਾਲੇ। ਤੇ ਆਹ ਵੀਰ ਆਪਣਾ ਗੋਪੀ ਵਡਾਲੇ ਤੋਂ, ਤੇ ਇਹ ਆਪਣਾ ਜੀ ਸ਼ਾਗਿਰਦ ਹੋਣਾ ਹੈ ਜੀ। ਤੇ ਇੱਕ ਮੁੰਡਾ ਜਿਹੜਾ ਵੀਡੀਓ ਬਣਾਉਂਦਾ ਆ, ਉਹਨੇ ਹੋਣਾ ਸ਼ਾਗਿਰਦ। ਠੀਕ ਹੈ ਜੀ, ਤੇ ਚਲੋ ਜੀ ਕਰੋ ਰਸਮ। ਇਹ ਜੀ ਮੁੰਡਾ ਗੁਰਪ੍ਰੀਤ ਆ ਵਡਾਲੇ ਤੋਂ, ਇਹ ਅੱਜ ਤੋਂ ਆਪਣਾ ਸ਼ਾਗਿਰਦ ਆ। ਤੇ ਜਿਹੜਾ ਵੀ ਕੋਈ ਬਾਜ਼ੀਆਂ ਦਾ ਰੌਲਾ ਹੋਊਗਾ, ਕੋਈ ਵੀ ਕਿਸੇ ਤਰ੍ਹਾਂ ਦਾ ਇਹਨਾਂ ਦਾ ਮਸਲਾ ਹੋਊਗਾ, ਤਾਂ ਉਹ ਸਾਡੀ ਪਾਰਟੀ ਹੱਲ ਕਰੂਗੀ ਮਸਲਾ ਇਹਨਾਂ ਦਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਜਿੱਦਾਂ ਕਿ ਹੁਣੇ ਆਪਣਾ ਇੱਕ ਮੁੰਡਾ ਵਡਾਲੇ ਤੋਂ ਆਪਾਂ ਸ਼ਾਗਿਰਦ ਕੀਤਾ ਹੈ, ਠੀਕ ਹੈ ਜੀ। ਤੇ ਇਹ ਵੀ ਪਿੰਡ ਇਹਨਾਂ ਦਾ ਵਡਾਲਾ ਵਾ ਤੇ ਦੋਵੇਂ ਸਕੇ ਭਰਾ ਵਾ, ਠੀਕ ਹੈ ਜੀ। ਤੇ ਇਹ ਵੀ ਅੱਜ ਤੋਂ ਆਪਣਾ ਸ਼ਾਗਿਰਦ ਹੋਣਾ ਜੀ। ਤੇ ਜੋ ਵੀ ਇਹਨਾਂ ਦਾ ਹੋਏਗਾ ਫੈਸਲਾ ਜਾਂ ਲੜਾਈ ਝਗੜੇ ਦਾ ਕਿਤੇ ਵੀ ਬਾਜ਼ੀਆਂ ਵਿੱਚ ਕੋਈ ਮਸਲਾ ਹੋਏਗਾ, ਉਹ ਸਾਡੀ ਪਾਰਟੀ ਦੀ ਜ਼ਿੰਮੇਵਾਰੀ ਹੈ ਜੀ। ਠੀਕ ਹੈ ਜੀ, ਚਲੋ ਜੀ। ਇਹ ਦੋਵੇਂ ਭਰਾ ਨੇ ਆਪਣੇ ਸ਼ਾਗਿਰਦ, ਠੀਕ ਹੈ ਜੀ। ਹਾਂਜੀ, ਜਿੱਦਾਂ ਕਿ ਇਹ ਮੁੰਡੇ ਦੋਵੇਂ ਆਪਣੇ ਸ਼ਾਗਿਰਦ ਪਏ, ਅਰਸ਼ ਤੇ ਗੋਪੀ, ਦੋਵੇਂ ਸਕੇ ਭਰਾ ਵਾ। ਤੇ ਇਹ ਵੀ ਮੁੰਡੇ ਦੋਵੇਂ ਆਪਣੇ ਸ਼ਾਗਿਰਦ ਆ ਵਡਾਲੇ ਤੋਂ। ਇਹ ਚਾਰੇ ਜਾਣੇ ਵਡਾਲੇ ਤੋਂ ਨੇ, ਠੀਕ ਹੈ ਜੀ। ਤੇ ਇਹਨਾਂ ਦਾ ਜਿਹੜੇ ਮੁੰਡੇ ਨਵੇਂ ਸ਼ਾਗਿਰਦ ਪਏ ਆ ਤੇ ਇਹ ਪੁਰਾਣੇ ਆ, ਤੇ ਇਹਨਾਂ ਦਾ ਸਰੋਪੇ ਨਾਲ ਜੀ ਮਾਨ ਸਨਮਾਨ ਕਰਨ ਲੱਗੇ ਜੀ। ਚਲੋ ਪਾਓ ਜੀ। ਗੋਪੀ ਦਾ
ਆਓ ਠੀਕ ਹੈ।
ਠੀਕ ਹੈ, ਫੇਰ ਲਓ।
ਖਲਾ।